ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਜਿਮਨੀ ਚੋਣਾਂ ਲਈ ਬਿਗਲ ਵੱਜਿਆ ਹੋਇਆ ਤਰਨਤਾਰਨ 2 ਦੇ ਵਿੱਚ ਤੇ ਲਗਾਤਾਰ ਹੀ ਜਿਹੜੇ ਹਰ ਇੱਕ ਪਾਰਟੀ ਹੈ ਆਪਣਾ ਉਮੀਦਵਾਰ ਉੱਥੋਂ ਖੜਾ ਕਰਨ ਦੀਆਂ ਜਿਹੜੀਆਂ ਨੇ ਆਪਣੇ ਵੱਲੋਂ ਜ਼ੋਰ ਲਗਾ ਰਹੀ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਜਿਹੜੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਦੂਸਰੇ ਪਾਸੇ ਬੀਜੇਪੀ ਵੱਲੋਂ ਵੀ। ਜੇਕਰ ਗੱਲ ਕਰੀਏ ਤਾਂ ਜਿੱਥੇ ਵੱਡੀ ਉਡੀਕ ਹੋ ਰਹੀ ਸੀ ਕਿ ਹੁਣ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਕਿਹੜਾ ਉਮੀਦਵਾਰ ਖੜਾ ਕੀਤਾ ਜਾਵੇਗਾ, ਜਿੱਥੇ ਸਿੱਖ ਭਾਈਚਾਰੇ ਨਾਲ ਜਿਮਨੀ ਚੋਣਾਂ ਤਰਨਤਾਰਨ 2 ਤੋਂ ਲੜੀਆਂ ਜਾਣੀਆਂ ਨੇ, ਜਿੱਥੇ ਮਾਝੇ ਦੇ ਵਿੱਚ ਬੋਲਬਾਲਾ ਹੈ। ਜੇਕਰ ਗੱਲ ਕਰੀਏ ਤਾਂ ਜਿਮਨੀ ਚੋਣਾਂ ਵੱਡੀ ਇੱਕ ਤਾਕਤ ਬਣ ਕੇ ਆਉਣਗੀਆਂ, ਕਿਉਂਕਿ 2027 ਦੀਆਂ ਵੀ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਜਿੱਥੇ ਵਾਰ-ਵਾਰ ਗੱਲ ਨਿਕਲ ਕੇ ਆ ਰਹੀ ਸੀ ਕਿ ਜਿਹੜੇ ਨਵੇਂ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਉਹਨਾਂ ਵੱਲੋਂ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਵੱਲੋਂ ਕਿਹੜਾ ਉਮੀਦਵਾਰ ਖੜਾ ਕੀਤਾ ਜਾਵੇਗਾ। ਲੇਕਿਨ ਤੁਹਾਨੂੰ ਦੱਸ ਦਈਏ, ਬੀਤੇ ਦਿਨ ਵੀ ਵੱਡਾ ਨਾਮ ਆਇਆ ਸੀ ਪਰਮਜੀਤ ਕੌਰ ਖਾਲੜਾ ਦਾ, ਤਾਂ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਪਰਮਜੀਤ ਕੌਰ ਖਾਲੜਾ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਉਮੀਦਵਾਰ ਐਲਾਨ ਕਰ ਦਿੱਤਾ ਗਿਆ ਹੈ, ਜਿੱਥੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਪਿਤਾ ਜੀ ਜਿਹੜੇ ਨੇ ਤਰਸੇਮ ਸਿੰਘ ਖਾਲੜਾ, ਸੌਰੀ, ਤਰਸੇਮ ਸਿੰਘ, ਜਿਨ੍ਹਾਂ ਨੇ ਇਹ ਐਲਾਨ ਨਵਾਂ ਸ਼ਹਿਰ ਦੇ ਵਿੱਚ ਵੱਡਾ ਇਕੱਠ ਕਰਕੇ ਇਹ ਐਲਾਨਿਆ ਹੈ ਕਿ ਪਰਮਜੀਤ ਸਿੰਘ ਖਾਲੜਾ ਹੁਣ ਜਿਮਨੀ ਚੋਣਾਂ ਲੜਨਗੇ। ਤੇ ਜਿੱਥੇ ਵੱਡਾ ਇੱਕ ਸੰਦੇਸ਼ ਮਿਲੇਗਾ, ਜਿੱਥੇ ਤਰਨਤਾਰਨ ਦੇ ਵਿੱਚ ਜੋ ਹੈ ਪੰਥ ਦੇ ਨਾਲ ਬਹੁਤ ਲੋਕ ਜੁੜੇ ਹੋਏ ਨੇ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਵੀ ਲੱਗੇਗਾ, ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਆਏ ਦਿਨ ਨਵੇਂ ਅਕਾਲੀ ਦਲ ਦੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਅਸੀਂ ਉਹਨਾਂ ਨੂੰ ਜਿਹੜਾ ਹੈ ਨਵੇਂ ਅਕਾਲੀ ਦਲ ਦੇ ਪ੍ਰਧਾਨ ਨੂੰ ਨਹੀਂ ਮੰਨਦੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਮਨੀ ਚੋਣਾਂ ਦਾ ਵੀ ਜਿਹੜਾ ਹੈ ਉਮੀਦਵਾਰ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਵੀ ਖੜਾ ਕੀਤਾ ਜਾਵੇਗਾ। ਲੇਕਿਨ ਇਹ ਵੀ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਭਾਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤੇ ਦੂਸਰੇ ਪਾਸੇ ਜਿਹੜੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ, ਉਹਨਾਂ ਵੱਲੋਂ ਜਿਹੜਾ ਹੈ ਆਪਣਾ ਸਾਂਝਾ ਉਮੀਦਵਾਰ ਵੀ ਖੜਾ ਕੀਤਾ ਜਾ ਸਕਦਾ ਹੈ, ਕਿਉਂਕਿ ਪੰਥ ਨਾਲ ਲੋਕ ਜੁੜੇ ਹੋਏ ਨੇ, ਪੰਥ ਦੀ ਲੋਕ ਜਿਹੜੀ ਹੈ ਪੰਥ ਨੂੰ ਮੰਨਣ ਵਾਲੇ ਲੋਕ ਨੇ। ਇੱਕ ਪਾਸੇ ਜਿੱਥੇ ਬਹੁਤ ਵੱਡਾ ਹੁੰਗਾਰਾ ਮਿਲਿਆ ਸੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ, ਤੇ ਦੂਸਰੇ ਪਾਸੇ ਹੁਣ ਪਰਮਜੀਤ ਸਿੰਘ ਖਾਲੜਾ ਨੂੰ ਵੀ ਵੱਡਾ ਹੁੰਗਾਰਾ ਮਿਲੇਗਾ, ਕਿਉਂਕਿ ਜਿਹੜੇ ਪਰਮਜੀਤ ਸਿੰਘ ਖਾਲੜਾ ਨੇ ਉਹਨਾਂ ਦਾ ਵੀ ਕਾਫੀ ਲੰਮੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਪਾਰਟੀ ਦੇ ਨਾਲ ਜੁੜੇ ਹੋਏ ਨੇ। ਲੋਕਾਂ ਵੱਲੋਂ, ਪੰਥ ਵੱਲੋਂ ਲੋਕ ਬੜੇ ਜ਼ਿਆਦਾ ਹੀ ਜਿਹੜੇ ਨੇ ਭਾਈ ਅੰਮ੍ਰਿਤਪਾਲ ਜੀ ਨਾਲ ਵੀ ਜੁੜੇ ਹੋਏ ਨੇ ਤੇ ਇਸ ਦਾ ਵੱਡਾ ਜਿਹੜਾ ਝਟਕਾ ਲੱਗੇਗਾ ਉਹ ਨੇ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਆਏ ਦਿਨ ਹੀ ਲੋਕਾਂ ਵੱਲੋਂ ਵੀ ਨਕਾਰਿਆ ਜਾ ਰਿਹਾ ਹੈ, ਪੰਥ ਵੱਲੋਂ ਵੀ ਨਕਾਰਿਆ ਜਾ ਰਿਹਾ ਹੈ। ਲੇਕਿਨ ਇਸ ਟਾਈਮ ਦੀ ਸਭ ਤੋਂ ਵੱਡੀ ਮੁੱਖ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਪਰਮਜੀਤ ਕੌਰ ਖਾਲੜਾ ਨੇ, ਉਹ ਜਿਮਨੀ ਚੋਣਾਂ ਤਰਨਤਾਰਨ 2 ਤੋਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਵੱਲੋਂ ਉਮੀਦਵਾਰ ਖੜੇ ਕਰ ਦਿੱਤੇ ਗਏ ਨੇ ਤੇ ਉਹ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਨੇ ਹੁਣ ਐਜ਼ ਏ ਉਮੀਦਵਾਰ ਖੜੇ ਹੋ ਗਏ ਨੇ ਤੇ ਉਹਨਾਂ ਨੂੰ ਵੱਡਾ ਹੁੰਗਾਰਾ ਮਿਲੇਗਾ, ਜਿਸ ਤਰ੍ਹਾਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਮਿਲਿਆ ਸੀ, ਕਿਉਂਕਿ ਲੋਕ ਪੰਥ ਨਾਲ ਜੁੜੇ ਨੇ, ਲੋਕ ਸਿੱਖ ਭਾਈਚਾਰੇ ਨਾਲ ਜੁੜੇ ਨੇ, ਸਿੱਖ ਭਾਈਚਾਰੇ ਦੀ ਵੋਟ ਜ਼ਿਆਦਾ ਹੈ ਤੇ ਜਿੱਥੇ ਹਰ ਟਾਈਮ ਜਿਹੜੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ, ਉਹਨਾਂ ਦੇ ਪਿਤਾ ਜੀ ਤੇ ਦੂਸਰੇ ਪਾਸੇ ਜੋ ਉਮੀਦਵਾਰ ਖੜੇ ਨੇ ਕੀਤੇ ਨੇ ਪਰਮਜੀਤ ਕੌਰ ਖਾਲੜਾ, ਉਹਨਾਂ ਦਾ ਜਿਹੜਾ ਸਮਰਥਕ ਵੱਧ ਚੜ੍ਹ ਕੇ ਸਾਹਮਣੇ ਆਏਗਾ। ਇਹ ਬਕਾਲਾ ਵਿਖੇ ਜਦੋਂ ਬਾਬਾ ਬਕਾਲਾ ਵਿਖੇ ਜਦੋਂ ਵੱਡੀ ਇਕੱਠ ਹੋਇਆ ਤਾਂ ਉੱਥੇ ਉਸ ਇਕੱਠ ਨੇ ਵੀ ਵਿਖਾ ਦਿੱਤਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੱਕ ਦੇ ਵਿੱਚ ਕਿੰਨੀ ਮਤਲਬ ਦੁਨੀਆ ਹੈ, ਕਿੰਨਾ ਸਿੱਖ ਭਾਈਚਾਰਾ ਹੈ, ਕਿੰਨੀ ਨੌਜਵਾਨ ਪੀੜ੍ਹੀ ਹੈ ਤੇ ਕਿੰਨੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਤੇ ਦੂਸਰੇ ਪਾਸੇ ਅੱਜ ਜਿਹੜੇ Bibi Paramjit ਕੌਰ ਖਾਲੜਾ ਜੀ ਨੂੰ ਖੜੇ ਕਰਕੇ ਇਹ ਵਿਖਾ ਦਿੱਤਾ ਗਿਆ ਹੈ ਕਿ ਹੁਣ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਇੱਕ ਉਮੀਦਵਾਰ ਸਿੱਖ ਭਾਈਚਾਰੇ ਤੋਂ ਖੜਾ ਕੀਤਾ ਗਿਆ ਹੈ, ਜਿੱਥੇ ਬੀਬੀ ਪਰਮਜੀਤ ਕੌਰ ਖਾਲੜਾ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਹੈ। ਹਾਲਾਂਕਿ ਪਿਛਲੇ ਦਿਨੀ ਉਹਨਾਂ ਨੇ ਕਿਹਾ ਸੀ ਕਿ ਮੈਂ ਇਹਨਾਂ ਚੀਜ਼ਾਂ ਲਈ ਨਹੀਂ ਬਣੀ ਆ, ਮੈਂ ਸਿਰਫ ਸੇਵਾ ਕਰਨ ਲਈ ਬਣੀ ਆ, ਲੇਕਿਨ ਫਿਰ ਵੀ ਅੱਜ ਵੱਡਾ ਐਲਾਨ ਕੀਤਾ ਗਿਆ ਹੈ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਪਿਤਾ ਜੀ ਜੋ ਨੇ ਤਰਸੇਮ ਸਿੰਘ, ਉਹਨਾਂ ਵੱਲੋਂ ਜਿਹੜਾ ਐਲਾਨ ਕਰ ਦਿੱਤਾ ਗਿਆ ਹੈ ਬੀਬੀ ਪਰਮਜੀਤ ਖਾਲੜਾ ਦਾ।